ਚਹੀਦਾ ਅਨੁਨਸਾਬ ਚਹੀਦਾ ਬਾਈ ਫੋਨ ਕਰਦਾ ਬੰਦਾ ਆ ਫੋਨ ਕੀਤਾ ਜਦਾ ਡਾ ਬੰਦਾ ਮਾਰਿਆ ਉਧਾ ਮਰ ਗਿਆ ਤੈਨੂੰ ਫਾਂਸੀ ਹੋਏ ਮੁੜ ਆਇਆ ਨਾ ਫੋਨ ਕੀਤਾ ਉਸ ਬੰਦੇ ਨਾਲ ਪੀ ਤੇਰ ਲੋ ਤੇ ਫਿਰ ਇਹਨੇ ਕਿੱਟਾ ਮਾਰਿਆ ਦੋ ਕੁੜੀਆਂ ਨਾਲ ਇੱਕ ਪਿਓ ਆ ਬੜਾ ਸਾਹ ਨਹੀਂ ਲੈਣ ਦਿੱਤਾ ਇਹਨਾਂ ਕੁੜੀਆਂ ਦਾ ਇੱਕ ਨਾਲ ਇਹਨਾਂ ਕੁੜੀਆਂ ਨਾਲ ਸਾਰੇ ਰਾਤੋ ਰਾਤ ਫੋਨ ਦੇ ਦਿੱਤਾ ਆਮ ਪਾਰਟੀ ਬਣੀ ਲੋਕਾਂ ਨੂੰ ਛੇਕਾਉਂ ਕਾ ਵੱਡ ਵੱਡ ਕੇ ਸੋੜ ਦੇ ਗਿਆ ਆ ਪਾਰਟੀ ਕੀ ਨਾ ਕੋਈ ਆਪਾਂ ਦਾਣਾ ਚਾਹੀਦਾ ਸਾਹਿਬ ਇਹਨਾਂ ਨੂੰ ਕਿਹਨੂੰ ਬੋਟ ਪਾਏ ਦੇ ਸਾਹਮਣੇ ਸੱਚ ਜੱਜ ਬੋਟ ਪਾਣੇ ਚਾਹੀਦਾ ਕਿਹੜੇ ਜ਼ਿੰਮੇਦਾਰਾ ਪਿੰਡ ਚ ਜਿਹਦਾ ਮਕਰ ਨਹੀਂ ਮੋਟਾ ਹੀ ਪਾਏ ਬਾਹ ਕੜੀ ਕਰਕੇ ਪਾਏ ਨੰਗੇ ਹੋ ਕੇ ਲੋਕਾਂ ਨੂੰ ਬੋਟ ਪਾਈ ਇਹ ਲੋਕ ਸਾਡਾ ਇਹ ਇਹ ਸਾਡਾ ਇਹ ਗੈਂਡਾ ਲੱਗੀ ਸਾਡੇ ਬੱਚਾ ਮਾਰੇ ਕਿ ਦੇ ਸਾਡੇ ਬੱਚਾ ਆਈ ਆਪਣੇ ਲੋਕਾਂ ਕਮਾਇਆ ਤੇ ਸਾਰੇ ਬੋਟਾਂ ਦਿੱਤੀਆਂ ਸਿੱਧੀ ਇਹ ਅਸੀਂ ਸ਼ੇਰ ਬਣਾਉਣਾ ਸਾਰੇ ਇਹਨਾਂ ਨੂੰ ਬੋਟਾਂ ਦਿੱਤੀਆਂ ਕਈ ਜਰੂਰ ਨਹੀਂ ਕੋਈ ਮੰਗ ਨਹੀਂ ਸਾਡੇ ਹਾਲੇ ਕੋ ਰਹਿਣਾ ਕੀ ਬਾਰੇ ਜੈਨਾਂ ਨੂੰ ਫਾਂਸੀ ਦਾ ਕੋ ਮੋੜ ਮੇਰਾ ਨਾ ਸ਼ੌਕ ਆਈ ਇਹਦੇ ਕਿਤੇ ਪਹਿਲੇ ਗੱਡੀ ਤੋਂ ਟੱਸਰ ਬਾਜੀ ਉਥੋਂ ਨਾ ਗੱਡੀ ਪਿਛੇ ਟਾਲੀ ਇਹਨਾਂ ਕੱਲ ਫੇਰ ਉਟਾਲਿਆ ਆ ਕੇ ਤਾਲੇ ਵੀ ਇਹਨੂੰ ਕੁੱਟਿਆ ਤੇ ਰਾਤੀ ਫੇਰ ਇਹਨੂੰ ਉਟਾਲਿਆ ਕੱਲੇ ਨੂੰ ਦੇਖ ਕੱਲ ਇਹ ਨਹੀਂ ਕੱਲ ਉਹਨੂੰ ਮਾਰਿਆ ਬਸ ਕਾਰੀ ਸਾਨੂੰ ਪਤਾ ਲੱਗਾ ਟਾਈਪਸੇ ਬੇਲੇ ਆਏ ਉਹਨੂੰ ਕਾਬੂ ਹੋ ਗਿਆ ਹਾਂਜੀ ਹਾਂਜੀ ਪੂਲ ਪਹੁੰਚੀ ਪਰ ਬਾਤ ਚਾਹੀਏ ਪੂਲ ਕੀ ਮੰਗ ਕਰਦੇ ਤਾਨੂੰ ਪਤਾ ਹੀ ਕੀ ਇਨਸਾਫ ਹੋਣਾ ਚਾਹੀਦਾ ਸਾਨੂੰ ਕੱਲਾ ਕੱਲਾ ਆਏ ਕਮਾਣੇ ਵਾਲਾ ਸਾਡੇ ਸ਼ਿਰ ਤੇ ਉਹੀ ਉਹਦੇ ਸ਼ਿਰ ਤੇ ਖੰਦੇ ਰਿਆ ਕੀ ਕਰੇਗਾ ਘਾਰ ਕੋਲਾ ਨੀ ਮਾਸ਼ ਦੇਣਾ ਇਹਦੀ ਕੀ ਮੰਗ ਹੈ ਤੁਹਾਡੀ ਤੁਹਾਡੀ ਮੰਗ ਕਿ 15 ਬੰਦਾ ਦੇਣ ਮੰਗ ਕੋਈ ਵੀ ਨਹੀਂ ਇਨਸਾਫ ਚਾਹੀਦਾ ਤੁਹਾਨੂੰ ਪਤਾ ਹੀ ਹੈ ਸਾਡੇ ਹਾਲੇ ਕਰੋ ਮੈਂ ਫਸੀਦਾ ਹਾਂ ਕੋਈ ਨਹੀਂ ਲਾਲ ਮੇਰਾ ਤੇਰੀ ਚਿੰਤਾ ਕੀ ਗੱਲ ਬਾਤ ਹੈ ਇਹ ਗੱਲ ਗੱਲ ਬਾਤ ਕੱਲ ਅਸੀਂ ਦਿਖਣਾ ਆਏ ਤੇ ਸਮੀ ਤਮੋੜਾ ਮਰ ਇੱਥੇ ਬੈਠਾ ਸੀ ਦੇਨ ਦੇ ਕੋ ਲੱਗੇ ਮੈਂ ਚੱਲ ਗਿਆ ਫੇਰ ਆਇਆ ਦੋ ਬਿੰਦੂ ਆਇਆ ਬਤਾ ਦੇ ਤੇ ਕਰਚਾ ਮਾਰਸੜੀ ਦੀਆਂ ਤੇ ਇੱਕ ਬਿੰਦੂ ਆ ਜੀ ਉਹਨੂੰ ਮਰਵਾਇਆ ਮੋੜਾ ਪੰਜ 6 ਜੜੇ ਸੀ ਪੰਜ 6 ਕੁਰਸਵਾ ਚਾਈ ਕੀ ਮੰਗ ਕਰਦੇ ਹੋ ਸਾਨੂੰ ਸਾਫ ਚਾਹੀਦਾ ਠੀਕ ਹੈ ਪੰਜ 6 ਹਣੀ ਚਾਹੀ ਮੇਰਾ ਨਾਮ ਭਾਈ ਜੁਗੇਸ਼ ਆ ਕਿਹੜੇ ਪਿੰਡ ਚੋਂ ਦਾ ਹੈ ਜੀ ਇੱਥੇ ਸਤਵਾ ਹੀ ਸਤਵਾ ਤੇ ਖੜੇ ਤੇ ਸਾਹਮਣੇ ਉਹਨਾਂ ਦੀ ਬੈਸਫਸਾਈ ਚੱਲੇ ਕਰਦੀ ਸੀ ਇਹ ਦੋਨਾਂ ਦੀ ਆਪਸ ਚ 19 ਦੀ ਤੇ ਸੇਮੇ ਦੀ ਤੇਨਾਂ ਦੀ ਬੈਸਬਸਾਈਟ ਚੱਲੇ ਕਿਦੀ ਸੀ ਤੇ ਸੇਮੇ ਨੇ ਮਾਰਤੀ ਚਪੇੜ ਤੋਂ ਉਹਨਾਂ ਚਪੇੜਾਂ ਮਾਰਤੀ ਨਾਲ ਦੇਹੀ ਤਿੰਨ ਕੁੜੀਆਂ ਨਾਲ ਜਨਾਨੀਆਂ ਦੀ ਸੀ ਚਾਰ ਜਣੇ ਤੇ ਪੰਜਮਾ ਆਪ ਚਾਰਾਂ ਨੇ ਫੜਿਆ ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ ਇਕੱਲੇ ਉਸ ਟਾਈਮ ਕੱਲਾ ਹੀ ਉਮਰ ਹੀ ਕੋਈ 25 26 ਹਾਂਜੀ ਫਿਰ ਚਾਹ ਤਿੰਨ ਮੋਕੇ ਦੇ ਹਾਂ ਮੋਕੇ ਦੇ ਜਾਂਦੇ ਆਂਦੇ ਗੱਡੀ ਲਿੰਦੇ ਡੈਥ ਹੋ ਗਈ ਦੋ ਪੁਲਿਸ ਪ੍ਰੋਸੈਸ਼ਨ ਪਹੁੰਚੀ ਹਾਂ ਪੁਲਿਸ ਪ੍ਰੋਸੈਸ਼ਨ ਪਹੁੰਚੀ ਇਹ ਪ੍ਰੋਸੈਸ਼ਨ ਨੂੰ ਵੀ ਕਰਦੇ ਹਾਂ ਉਮੀਦ ਕਰਦਾ ਕਿ ਮੰਗ ਕਰਦੇ ਆ ਬਾਹਰ ਇਹ ਕਿ ਖੂਨ ਦੇ ਬਦਲੇ ਖੂਨ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ ਗੁਰਚੋਂਤੇ ਵਿੱਚ ਇੱਕ ਝਗੜਾ ਹੋਇਆ ਸੀ ਝਗੜੇ ਦੇ ਵਿੱਚ ਮਨੀਸ਼ ਕੁਮਾਰ ਆ ਮੁੰਡਾ ਚੋਂਤੇ ਦਾ ਉਹਦੀ ਡੈਥ ਹੋ ਗਈ ਸੀ ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ پارک ਕਰਨ ਤੋਂ ਝਗੜਾ ਹੋਇਆ ਸੀ ਜਿਹਦੇ ਵਿੱਚ ترਸੀਮ ਲਾਲ ਅ ਰੇਖਾ ਦੇਵੀ ਰੋहिणी ਬਨੀਤਾ ਭੂਮਿਕਾ ਇਹ ਪੰਜ ਅਕਿਊਜ਼ ਜਿਨ੍ਹਾਂ ਦੇ ਵਿੱਚੋਂ ਜਿਹੜਾ ترਸੀਮ ਸਿੰਘ ਆ ਉਹ ਮੇਨ ਅਕਿਊਜ਼ ਹੈ ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਇੱਕ ਵਾਈਫ ਹੈ ਤਿੰਨ ਬੇਟੀਆਂ ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾ ਮਾਰ ਦਿੱਤੀ ਸੀ ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ ਰਸਤੇ 'ਚ ਉਹਦੀ ਡੈਥ ਹੋ ਗਈ ਸੋ ਇਹ تین ਜਿਹੜੇ ਪੰਜੇ ਅਕਿਊਸ ਹੈਗੇ ਆ ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਥਾਣਾ ਦੀਨਾ ਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਕੈਪਚੂਰ ਕੀਤਾ ਇਹਨਾਂ ਨੇ ਪੰਜੇ ਦੇ ਪੰਜੇ ਕਿਊਸ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ ਇਹਨਾਂ ਦੇ ਖਿਲਾਫ ਐਫਆਈਆ ਨੰਬਰ 304 ਅੰਡਰ ਸੈਕਸ਼ਨ 103 199 199 3 ਬੀਐਨਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਦੀ ਰਹਿਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ ਮੁਜਰਮ ਨੂੰ ਅਦਾਲਤ ਤੇ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਸਪੀ ਜਿਹੜੀ ਹੋ ਜਾਰੀ ਰਹੇਗੀ ਜਿਹੜੇ ਮੁਜਰਮ ਹੈਗੇ ਨਾ ਇੱਕੋ ਪਰਿਵਾਰ ਦੇ ਇਹ ਇੱਕੋ ਪਰਿਵਾਰ ਦੇ ਆ ਫਿਰ ਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨਾ ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ ਬਨੀਤਾ ਤੇ ਭੂਮਿਕਾ ਇਹਨਾਂ ਅੱਗੋਂ ਇਹਨਾਂ ਦੀਆਂ ਬੇਟੀਆਂ